ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਲੋਹਾਮ ਦੇ ਵਿੱਚ। ਲੋਹਾਮ ਪਿੰਡ ਮੇਰੇ ਮੁੱਦਕੀ ਸ਼ਹਿਰ ਦਾ 4-5 ਕਿਲੋਮੀਟਰ ਦੀ ਦੂਰੀ ਤੇ ਗਵੰਡੀ ਪਿੰਡ ਆ ਤੇ ਆਪਾਂ ਪਹੁੰਚੇ ਹੋਏ ਆ ਬਲਵਿੰਦਰ ਵੀਰ ਦੇ ਕੋਲੇ। ਅੱਜ ਦੋ ਤੋਕੜਾ ਗੱਬਣਾ ਚੈੱਕ ਪਾਸ ਗਾਈਆਂ ਦਿਖਾਉਣੀਆਂ ਤੁਹਾਨੂੰ ਮਿੱਤਰੋ। ਇੱਕ ਤਾਂ ਜਰਸੀ ਕ੍ਰਾਸ ਨਜਾਇਜ਼ ਵੱਡੀ ਫਾਰਮ ਵਾਲੀ ਵੈੜ ਤੋਕੜ ਗੱਬਣ, ਭਾਅ ਬਿਲਕੁਲ ਜਾਇਜ਼ ਹੋਊਗਾ। ਇੱਕ ਕਾਲੀ ਕ੍ਰਾਸ ਵੈੜ। ਆਜੋ ਕਰਦੇ ਗੱਲ। ਬਲਵਿੰਦਰ ਵੀਰੇ, ਸਤਿ ਸ਼੍ਰੀ ਅਕਾਲ ਵੱਡੇ ਬਾਈ।
ਸਤਿ ਸ਼੍ਰੀ ਅਕਾਲ ਵੱਡੇ।
ਕੀ ਹਾਲ ਆ ਬਾਈ?
ਵਧੀਆ ਜੀ।
ਸਿਹਤਾਂ ਦੇ ਪਰਿਵਾਰ ਬਾਈ?
ਬਹੁਤ ਵਧੀਆ ਬਾਈ ਜੀ।
ਚਲੋ ਸ਼ੁਕਰ ਆ ਬਾਈ। ਅੱਛਾ, ਲਾਲ ਵੈੜ ਸ਼ੁਰੂਆਤ ਕਰ ਲਈਏ ਵੀਰੇ, ਕਿੰਨੇ ਚਿਰ ਦੀ ਗੱਭਣ ਆ?
ਇਹ ਬਾਈ 2 ਮਹੀਨੇ 5 ਦਿਨਾਂ ਦੀ ਗੱਭਣ ਆ।
ਲਾਲ ਵੈੜ ਚੈੱਕ ਪਾਸ ਆ ਵੀਰੇ?
ਹਾਂਜੀ ਬਾਈ, ਚੈੱਕ ਪਾਸ ਆ। ਹਾਂਜੀ ਬਾਈ।
ਠੀਕ ਆ। ਦੁੱਧ ਕਿੰਨਾ ਵੱਡੇ ਬਾਈ?
ਇਹਦੇ ਥੱਲੇ 5 ਕਿਲੋ ਦੁੱਧ ਆ ਬਾਈ ਇਸ ਟਾਈਮ।
ਦੋਵਾਂ ਟਾਈਮਾਂ ਦਾ?
ਹਾਂਜੀ।
ਤੇ ਸੀਲ ਆ ਚੋਣ ਚਾਣ ਨੂੰ?
ਬਾਈ ਬਿਲਕੁਲ ਸੀਲ ਆ।
ਠੀਕ ਆ ਵੱਡੇ ਬਾਈ। ਅੱਛਾ, ਦੁੱਧ ਥੋੜਾ ਇੰਨਾ ਕਿ ਕੀ ਕਾਰਨ ਬਣ ਗਿਆ ਬਾਈ?
ਇਹ ਯਾਰ ਵੀਰੇ ਪਹਿਲਾਂ ਜਿਹਦੇ ਤੋਂ ਲਈ ਆ ਬੇਲੀ ਤੋਂ, ਉਹਦੇ ਕੋਲੇ ਬੱਚਾ ਸੱਟ ਗਈ ਸੀ।
ਹਾਂ, ਫਲ ਸੁੱਟ ਗਈ ਸੀ, ਦੁਬਾਰਾ ਗੱਭਣ ਹੋਈ ਹੋਈ ਆ।
ਹਾਂ ਹਾਂ, ਦੁਬਾਰਾ ਗੱਭਣ ਹੋਈ ਆ, ਨਹੀਂ ਇਹਨੇ ਉਹਨੂੰ ਸੱਟਣਾ।
ਦੱਬਾ ਮਾਰਿਆ ਹੋਇਆ ਕਹਿ ਸਕਦੇ ਆ।
ਹਾਂਜੀ ਹਾਂਜੀ।
ਤੇ ਵੀਰੇ ਕਿੰਨਾ ਕੁ ਦੁੱਧ ਦਿੱਤਾ ਹੋਇਆ ਇਹ ਤਾਜੀ ਨੇ ਬਾਈ?
ਦੁੱਧ ਉਹਦੇ ਮੁਤਾਬਕ 22-23 ਕਿਲੋ ਹੈਗਾ ਸੀਗਾ।
ਦਊਗਾ ਬਾਈ।
ਹਾਂਜੀ ਹਾਂਜੀ ਬਾਈ।
ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹ ਬਾਈ ਦੇਣ ਲੈਣ ਵਾਲੀ ਗੱਲ ਹੀ ਆ, 45 ਚ ਮਾਨ ਤਾਨ ਕਰ ਦਿਆਂਗੇ।
45 ਚ ਮਾਨਤਨ ਕਰ ਦਿਆਂਗੇ। ਲਿਆਈ ਬਾਹਰ ਕੱਢ ਕੇ ਵੀਰੇ ਇਹਨੂੰ, ਕੱਦ ਕੁੱਦ ਵਿਖਾਈਏ ਦਰਸ਼ਕ ਵੀਰਾਂ ਨੂੰ। ਲੈ ਵੀ ਤੁਹਾਨੂੰ ਮੈਂ ਬਾਹਰ ਕੱਢ ਕੇ ਨਾ ਕੱਦ ਵਿਖਾਉਣਾ। ਨਜਾਇਜ਼ ਵੱਡੀ ਗਾਂ ਯਾਰ ਬਾਈ, ਬਾਹਲੀ ਵੱਡੀ ਆ ਫਾਰਮ ਵਾਲੀ ਗਾਂ, ਜਰਸੀ ਕ੍ਰਾਸ ਪੈਂਦੀ ਆ ਥੋੜੀ ਜੀ। ਪਰ ਇੱਕ ਗੱਲ ਆ, ਜਿਹੜੇ ਭਰਾ ਤਿਆਰ ਤੁਰ ਕਰਦੇ ਨਾ ਬਾਈ ਚੀਜ਼ ਲੈ ਕੇ, ਉਹਨਾਂ ਨੂੰ ਪਤਾ ਲੱਗ ਜੂਗਾ ਵੀ ਵਾਕਿਆ। ਐ ਨੂੰ ਲੈ ਜੀ ਜੱਟਾ, ਇਹਨੂੰ ਬਾਹਰ ਨੂੰ ਕੱਢ ਲਈ। ਮੁੜ ਆਊਗੀ ਨਾ ਭਾਈ ਦੀ ਤਾਂ ਨਹੀਂ?
ਵੇਖੀਏ, ਉਹ ਨਹੀਂ ਤਾਂ ਫੜ ਲਿਆਵਾਂਗੇ।
ਆਹ ਵੇਖ ਲਓ ਬਾਈ, ਠੀਕ ਆ। ਵੇਖੋ ਕੱਦ ਕੁੱਦ, ਹੁਣ ਆਊ ਆਈਡੀਆ ਤੁਹਾਨੂੰ। ਵਾਕਿਆ ਹੀ ਬਾਈ ਯਾਰ ਸੁਨੱਖੀ ਵੀ ਬਹੁਤ ਆ ਬਾਈ।
ਥਣੋ ਓਕੇ ਕਰ ਦਿਆਂਗੇ ਬਾਈ।
45 ਚ ਮਾਨਤਨ ਕਰ ਦੇਂਗੇ ਨਾ? ਠੀਕ ਆ ਯਾਰ, ਕੋਈ ਮਾੜੀ ਨਹੀਂ। ਬੱਚੀ 25-30 ਹਜ਼ਾਰ ਦੀ ਲੈਣ ਨਾਲੋਂ ਤਾਂ ਦੀਪ ਚੰਗੀ ਆ। ਹਾਂ ਠੀਕ ਆ ਬਈ, ਬਣਦੇ ਵੀਰੇ। ਸੈਟਾ ਸਿਸਟਮ ਦੱਬਾ ਦੁੱਬਾ ਗਾਂ ਦੇ ਵਿੱਚ ਨੁਕਸ ਕੋਈ ਨਹੀਂ, ਜਾਂ ਕਈ ਵਾਰੀ ਫਲ ਸੁੱਟ ਕੇ ਰਿਪੀਟ ਲੈ ਗਈ ਹੋਊਗੀ ਗਾਂ, ਤਾਂ ਕਰਕੇ ਬਾਈ ਦੁੱਧ ਘਟ ਗਈ। ਗਾਂ ਦੁੱਧ ਅੱਜ ਵੀ ਮੰਨ ਲਾ ਮੇਰਾ ਹਿਸਾਬ ਨਾਲ ਥਣ ਥੁਣ ਵੇਖੀ ਲੇਵਾ ਲੂਵਾ ਦੀ ਬਾਈ। ਤਸੱਲੀ ਬਾਈ ਫਿਰ ਵੀ ਇੱਕ ਪੱਖ ਤੋਂ ਚੈੱਕ ਤੁਸੀਂ ਕਰਾਉਣੀ ਆ ਵੀਰੇ, ਕਿਉਂ ਬਾਈ? ਚੈੱਕ ਕਰਵਾ ਕੇ ਬਲਵਿੰਦਰ ਬਾਈ ਆਪਦੇ ਘਰੋਂ ਚੜਾਉਣੀ ਆ।
ਹਾਂਜੀ ਬਾਈ, ਬਿਲਕੁਲ ਬਾਈ, ਆਪਦਾ ਡਾਕਟਰ ਲੈ ਕੇ ਆਉਣਾ। ਸਟਰਾ ਮੇਰੇ ਕੋਲੇ ਪਿਆ ਏ ਜਿਹੜਾ ਇਹਦੇ ਟੀਕਾ ਭਰਿਆ ਏ।
ਹਾਂ, ਚੈੱਕ ਕਰਵਾ ਕੇ ਜਾਓ ਬਾਈ, ਕੱਲ੍ਹ ਦੀਆਂ ਗੱਲਾਂ ਗਾਂਹ ਤੇ ਰਹਿ ਜਾਂਦੀਆਂ ਹੁੰਦੀਆਂ।
ਹਾਂਜੀ ਬਾਈ।
ਹਾਂ, ਐਵੇਂ ਇੱਥੋਂ ਤੂੰ ਤਸੱਲੀ ਤੇ ਭੇਜ ਦੇ, ਜਾ ਕੇ ਬਲ ਸੁੱਟ ਜੇ, ਅਗਲਾ ਕਹੂਗਾ ਫੇਰ ਬਾਈ ਤੂੰ ਫੰਡਰ ਦੇਤੀ।
ਨਹੀਂ ਨਹੀਂ ਬਾਈ, ਆਪਾਂ ਆਪਣੇ ਘਰ ਦੀ ਗਾਰੰਟੀ ਦੇਵਾਂਗੇ ਬਾਈ, ਜਿਹੜੀ ਮੇਨ ਗੱਲ ਆ।
ਹਾਂ ਸਹੀ ਹੈ ਵੀਰੇ ਬਲਵਿੰਦਰ। ਅੱਛਾ, ਕਾਲੀ ਵੈੜ ਕਿੰਨੇ ਚਿਰ ਦੀ ਗੱਭਣਾ?
ਇਹ ਬਾਈ 5 ਮਹੀਨਿਆਂ ਦੀ ਗੱਭਣ ਆ, ਛੇਵਾਂ 29 ਤਰੀਕ ਨੂੰ ਲੱਗ ਜਾਣਾ ਇਹਨੂੰ।
29 ਤਰੀਕ ਨੂੰ।
ਹਾਂਜੀ ਬਾਈ।
ਇਹਦੇ ਸਾਥ ਦੁੱਧ ਵੀਰੇ
ਇਹਦੇ ਥੱਲੇ 4 ਕਿਲੋ ਦੁੱਧ ਆ ਇਹਦੇ।
ਤੇ ਮਿਲਦੀ ਆ ਸੀਲ ਚੋਣ ਚਾਣ ਨੂੰ?
ਬਿਲਕੁਲ ਬਾਈ, ਨਿਆਣਾ ਵੀ ਨਹੀਂ ਪਾਉਂਦੇ ਇਹਨੂੰ।
ਅੱਛਾ ਠੀਕ ਆ ਬਾਈ।
ਹਾਂ, ਬਿਨਾਂ ਨਿਆਣੇ।
ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹ 25 ਦੀ ਦੇ ਦਿਆਂਗੇ ਬਾਈ,
ਜੇ ਕੋਈ ਜੋੜਾ ਹੀ ਲੈਣ ਵਾਲਾ ਹੋਇਆ ਵੀਰੇ?
ਕਰ ਦਿਆਂਗੇ ਵਿੱਚੋਂ ਮਾਨਤਾਨ ਬਾਈ।
ਠੀਕ ਆ ਬਾਈ, ਕੱਢੀ ਬਾਹਰੋਂ ਇਹਨੂੰ ਵੀ ਤੋਰੀ ਮਾੜਾ ਜਿਹਾ। ਲੈ ਵੀ ਮਿੱਤਰੋ, ਇਹ ਕਰਮਾਂ ਵਾਲੀ 5 ਮਹੀਨਿਆਂ ਦੀ ਗੱਭਣ, 6ਵਾਂ ਮਹੀਨਾ 29 ਤਰੀਕ ਨੂੰ ਲੱਗੂਗਾ।
ਅੱਜ 24 ਤਰੀਕ ਆ ਤੇ ਅੱਜ ਤੋਂ 5 ਦਿਨਾਂ ਨੂੰ ਇਹਨੂੰ 6ਵਾਂ ਮਹੀਨਾ ਲੱਗ ਜਾਊਗਾ ਬਾਈ, ਠੀਕ ਆ। ਅੱਜ ਤੋਂ 5 ਦਿਨ ਨੋਟ ਕਰ ਲਿਆ ਜੀ, 5 ਦਿਨਾਂ ਨੂੰ ਇਹਨੂੰ 6ਵਾਂ ਮਹੀਨਾ ਸ਼ੁਰੂ ਹੋ ਜਾਊਗਾ, ਹਨਾ ਬਾਈ?
ਹਾਂਜੀ ਬਾਈ, ਪੂਰੇ ਗਾਰੰਟੀ ਨਾਲ ਦੇਣਾ ਜਿਹੜੇ ਨੋਟ ਕਰਨ ਵਾਲੇ।
ਹਾਂ, 29 ਤਰੀਕ ਤੋਂ 6ਵਾਂ ਮਹੀਨਾ ਸ਼ੁਰੂ ਹੋ ਜਾਊਗਾ। ਦੁੱਧ ਹੈਗਾ ਇੱਥੇ 5-4 ਕਿਲੋ, ਕ੍ਰਾਸ ਵੈੜ ਪੈਂਦੀ ਹੈ, ਦੂਜੇ ਸੂਏ ਲਈ ਗੱਭਣ ਲੱਗਦੀ ਹੈ ਨਾ ਬਾਈ?
ਹਾਂਜੀ ਬਾਈ, ਦੂਜੇ।
ਹਾਂ, ਤੇ ਲਾਲ ਜਰਸੀ
ਹਾਂਜੀ, ਉਹ ਆਂਦੇ ਦੂਜੇ ਤੀਜੇ ਮੰਨ ਲਵੇ ਬਾਈ ਵੀ ਤੀਜੇ ਸੂਗੀ।
ਹਾਂ ਇੱਥੇ ਜੀ ਆ, ਬਾਹਲੀ ਵੱਡੀ ਤਾਂ ਹੈ ਨਹੀਂ।
ਹਾਂਜੀ ਬਾਈ,
ਅੱਛਾ, ਤੇ ਆਹ ਜੇ ਦੋਵੇਂ ਗਾਵਾਂ ਖਰੀਦ ਲਵੇ ਵੱਛੀ ਫਿਰ ਦੇ ਦਈਏ ਸਰਪ੍ਰਾਈਜ਼ ਹੈਂ?
ਦੇ ਦਿਆਂਗੇ ਬਾਈ, ਹੋਰ ਦੱਸੋ, ਦੇ ਦਿਆਂਗੇ।
ਨਾ ਮਾਣ ਤਾਣ ਕਰਾਵੇ ਕੋਈ ਤਾਂ ਵੱਛੀ ਫਰੀ।
ਹਾਂ, ਫੇਰ ਦੇ ਦਿਆਂਗੇ। ਤੇ ਜੇ ਕੱਲੀ ਵੱਛੀ ਲੈਣੀ ਆ ਤਾਂ 5000 ਦੀ ਹੈ।
ਠੀਕ ਆ ਬਾਈ, ਲੈ ਵੀ ਮਿੱਤਰੋ, ਕੱਲੀ ਵੱਛੀ ਲੈਣੀ ਆ ਤਾਂ 5000 ਦੀ।
ਹਾਂਜੀ ਬਾਈ,
ਲੈ ਮਿੱਤਰੋ, ਆਹ ਵੱਛੀ ਕੱਲੀ ਲੈਣੀ ਆ ਤਾਂ 5000 ਦੀ ਮਿਲ ਜੂਗੀ, ਠੀਕ ਆ ਬਾਈ। ਤੇ ਜੇ ਦੋਵੇਂ ਗਾਵਾਂ ਲੈ ਲਈਆਂ ਫਿਰ ਵੱਛੀ ਮਿਲ ਜੂਗੀ ਤੁਹਾਨੂੰ ਫਰੀ, ਵਿੱਚੋਂ ਥੋੜਾ ਬਹੁਤਾ ਲਾਡ ਪਿਆਰ ਕਰ ਦੂਗਾ ਬਾਈ ਆਪ।
ਹਾਂਜੀ ਹਾਂਜੀ ਬਾਈ, ਕਰ
ਹਾਂ, ਮੂੰਹੋਂ ਮੰਗੇ ਤਾਂ ਨਹੀਂ। ਅੱਛਾ ਬਲਵਿੰਦਰ, ਨੰਬਰ ਕਿੰਨਾ ਆ ਗਿਆ ਬਾਈ?
98554 ਬਾਈ 35506, 98554 35506।
ਇੱਕ ਵਾਰੀ ਹੋਰ ਬੋਲ ਜੀ। ਠੀਕ ਆ ਬਾਈ, ਇਸ ਨੰਬਰ ਤੇ ਕਰ ਲਓ ਵੀਰੇ ਨਾਲ ਰਾਬਤਾ। ਕਿ ਮੈਂ ਅੱਜ ਦੀ ਵੀਡੀਓ ਵਿੱਚ ਇੰਨੀ ਸੀ। ਪਿੰਡ ਲੁਹਾਮ, ਜ਼ਿਲ੍ਹਾ ਫਿਰੋਜ਼ਪੁਰ।